ਬਟਾਲਾ ਦੇ ਕਾਦੀਆਂ ਦੀ ਚੁੰਗੀ ਤੇ ਉਸ ਸਮੇਂ ਮਾਹੌਲ ਤਣਾਅਪੂਰਨ ਬਣ ਗਿਆ, ਜਦ ਇੱਥੇ ਦੋ ਨਸ਼ੇੜੀ ਆਪਸ ਵਿੱਚ ਭਿੜ ਗਏ ਤੇ ਨਸ਼ਾ ਵੇਚਣ ਦਾ ਦੋਸ਼ ਲਗਾਉਂਦੇ ਹੋਏ ਥੱਪੜੋ ਥੱਪੜੀ ਹੋ ਗਏ। ਉਧਰ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਇੱਕ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਜਿਸ ਕੋਲੋਂ ਨਸ਼ੇ ਲਈ ਵਰਤਿਆ ਜਾਂਦਾ ਕੁਝ ਸਮਾਨ ਵੀ ਬਰਾਮਦ ਹੋਇਆ ਹੈ।
ਭਾਜੀ, ਇਹਨਾਂ ਅੱਜ ਤੋਂ 4 ਮਹੀਨੇ ਮੇਰੇ ਕੋਲ ਪੈਸੇ ਖੋਏ, ਮੋਬਾਈਲ ਵੀ ਖੋਇਆ ਸੀ। ਬਲਦੇਵ ਚੌਂਕੀ ਚਾਰਜ ਗਵਾਹ ਵਾ, ਉਹਨਾਂ ਨੂੰ ਮੈਂ ਰਿਪੋਰਟ ਲਿਖਾਈ ਆ ਇਹਨਾਂ ਦੀ। ਮੇਰੇ ਕੋਲ ਸਮਾਨ, ਮੈਂ ਸਮਾਨ ਪੀਣਾ ਵਾ, ਠੀਕ ਹੈ। ਹਾਂ, ਮੈਂ ਇੱਥੋਂ ਗੌਂਸਪੁਰਿਓਂ ਮੈਂ ਲਿਆਇਆ, ਪੀਣਾ ਵਾ। ਮੇਰੇ ਕੋਲ ਹੈਗਾ ਵਾ, ਹੈਗਾ ਵਾ। ਮੈਂ ਵੇਚਦਾ ਹੀ ਨਹੀਂ, ਮੈਂ ਪੀਣਾ। ਮੈਂ ਹੁਣ ਵੀ ਪੀ ਗਿਆ। ਮੇਰੇ ਕੋਲ ਆ ਵੇਖ ਲੈਟਰ ਵੀ ਹੈਗਾ, ਮੈਂ ਪੀਣਾ ਵਾ।
ਇਹ ਅੱਜ ਦਾ ਤੇ ਮੈਨੂੰ ਪਤਾ ਨਹੀਂ, ਇਹ ਭਾ ਇਹਨੂੰ ਵੇਖ ਕੇ ਭੱਜ ਆਇਆ ਉਥੋਂ। ਠੀਕ ਹੈ, ਵੇਚਦਾ।
ਪਹਿਲਾਂ ਵੇਚਦਾ, ਹੁਣ ਨਹੀਂ ਵੇਚਦਾ। ਇਹ ਗੱਲ ਗਲਤ ਆ। ਉਹ ਮੈਂ ਸਜ਼ਾ ਕੱਟ ਆਇਆ ਮੈਂ ਵੀਰ ਜੀ, ਅੱਜ ਤੋਂ ਕੋਈ ਸਾਲ ਪਹਿਲਾਂ। ਹਾਂ, ਤੇ ਇਹਨੂੰ ਮੈਂ ਅੱਜ ਤੋਂ 5 ਮਹੀਨੇ ਪਹਿਲਾਂ। ਇਹ ਪੀਂਦਾ ਵਾ, ਹੁਣ ਵੀ ਪੀਂਦਾ। ਤੂੰ ਨਹੀਂ ਬਾਦੀਆਂ ਹੁਣ ਲੈ ਕੇ ਆਇਆ ਵਾ। ਹੁਣ ਵੀ ਪੀਂਦਾ ਵਾ, ਨਹੀਂ, ਹੁਣ ਵੀ ਪੀਂਦਾ ਵਾ, ਨਹੀਂ ਬਾ ਤੂੰ ਪੀਂਦਾ ਵਾ, ਨਹੀਂ ਬਾਦੀਆਂ ਲੈ ਕੇ ਆਇਆ ਵਾ। ਹੁਣ ਵੀ ਪੀਂਦਾ, ਤੂੰ ਨਹੀਂ ਬਾਦੀਆਂ ਲੈ ਕੇ ਆਇਆ ਵਾ। ਤੇਰੀ ਆ ਕੈਮਰੇ 'ਚ ਵੀਡੀਓ ਕਢਾਵਾਂ, ਹੁਣ ਤੂੰ ਲੈ ਕੇ ਆਇਆ ਨਹੀਂ ਬਾਦੀਆਂ। ਆ ਚੱਲ ਆ, ਚੱਲ ਆ।
ਆ ਭਾਜੀ ਵੇਚਦੇ ਆ, ਇਹ ਕੋਈ ਵੇਚਦਾ, ਕੋਈ ਪੀਂਦਾ, ਸਿੱਧੀ ਜੀ ਗੱਲ
ਪੀਂਦਾ ਵਾ ਭਾਜੀ।
ਹਾਂ ਨਹੀਂ, ਮੈਂ ਨਹੀਂ ਪੀਂਦਾ।
ਕਦੋਂ ਪੀਂਦਾ ਇਹ?
ਪਹਿਲਾਂ ਪੀਣਾ ਭਾਈ, ਸਾਲ
ਡੇਢ ਸਾਲ ਭਾਜੀ, ਜਿਹੜੀ ਵੀਡੀਓ ਮੈਂ ਕਢਾਉਣਾ, ਹੁਣ ਲੈ ਕੇ ਆਇਆ ਨਹੀਂ ਬਾਦੀਆਂ। ਹੁਣੇ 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 ਮੇਰੇ ਨਾਲ ਚਲੋ, ਮੈਂ ਵੀਡੀਓ ਕਢਾਉਣਾ ਇਹਦੀ ਹੁਣੇ ਵੀਡੀਓ। ਮੈਂ ਕਿਉਂ ਕਫੜਾ ਤੈਨੂੰ?
ਇਨਫੋਰਮੇਸ਼ਨ ਆਈ ਕਿ ਕੁਝ ਨਸ਼ੇੜੀ ਜਿਹੜੇ ਆਪਸ ਚ ਲੜ ਪਏ ਆ ਤੇ ਇਹਨਾਂ ਕੋਲ ਸਮਾਨ ਵੀ ਹੈਗਾ। ਅਸੀਂ ਉਹ ਜਦੋਂ ਉੱਥੇ ਮੌਕੇ ਤੇ ਪਹੁੰਚੇ, ਉਹਦੇ ਕੋਲ ਪੰਨੀ ਤੇ ਕੋਈ ਲਾਈਟਰ ਲੂਟਰ ਮਿਲਿਆ। ਹੋਰ ਵੈਰੀਫਾਈ ਕਰ ਰਹੇ ਆ ਕਿ ਇਹਨਾਂ ਦੇ ਮਾਰੂ ਹਥਿਆਰ ਵੀ ਕੋਈ ਲੈ ਕੇ ਆਏ ਸੀ, ਦਾਤਰ ਦੂਤਰ। ਉਹ ਅਸੀਂ ਵੈਰੀਫਾਈ ਕਰਕੇ ਜੋ ਕਾਨੂੰਨੀ ਕਾਰਵਾਈ ਬਣਦੀ ਅੱਗੇ ਕਰਾਂਗੇ।
ਇਹਨਾਂ ਕੋਲ ਨਾ ਕੁਝ ਲੋਕ, ਪਬਲਿਕ ਦੀ ਆਵਾਜ਼ ਆ ਕਿ ਇੱਥੇ ਕੋਈ ਨਵੀਂ ਆਬਾਦੀ ਆ ਜਾਂ ਕੁਛ ਆ, ਇੱਕ ਦੂਜੇ ਨੂੰ ਬਲੇਮ ਕਰਦੇ ਪਏ ਸੀ। ਅਗਰ ਤੁਸੀਂ ਇਹ ਚੈਨ ਚਲਾਓ ਤੇ ਵੱਡੀ ਕਾਮਯਾਬੀ ਹੋ ਸਕਦੀ।
ਨਹੀਂ, ਵੇਖੋ, ਮੈਂ ਤੁਹਾਡਾ ਜਿਨ੍ਹਾਂ ਨੇ ਮੈਨੂੰ ਇਨਫੋਰਮੇਸ਼ਨ ਦਿੱਤੀ, ਮੈਂ ਉਹਨਾਂ ਦਾ ਨਾਂ ਤੇ ਨਹੀਂ ਡਿਸਕਲੋਜ਼ ਕਰ ਸਕਦਾ, ਪਰ ਮੈਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਜੇ ਸਾਰੇ ਪਬਲਿਕ ਇਦਾਂ ਦੇ ਰਿਸਪੌਂਸੀਬਲ ਹੋ ਜੇ ਤੇ ਪੁਲਿਸ ਦੀ ਵਰਕਿੰਗ 'ਚ ਹੋਰ ਸੁਧਾਰ ਆਏਗਾ। Thank you, thank.